ਦੀ ਸੰਗਤ ਨੂੰ ਕਰਦੇ ਆ, ਜਿਹੜਾ ਨਾ ਕੁਰਸੀਆਂ ਤੇ ਬੈਠਣ ਦੀ ਆਦਤ ਪਾ ਰਹੇ ਹੋ ਮਹਾਰਾਜ ਦੀ ਹਜ਼ੂਰੀ ਵਿੱਚ, ਇਹ ਘੋਰ ਮਨਮਤ ਹੈ। ਪਿੱਛੇ ਜਿਹੇ ਸਿੰਘਾਂ ਨੇ ਕੁਰਸੀਆਂ ਚੁਕਾਈਆਂ, ਬੜਾ ਹਾਲ ਦੁਹਾਲ, ਚੀਕਾਂ ਮਾਰੀਆਂ ਜੀ, ਇਹਨਾਂ ਨੇ ਆਹ ਕਰਤਾ, ਉਹ ਕਰਤਾ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕਿ ਇੰਨੇ ਚਿਰ ਤੋਂ ਤੁਸੀਂ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਬਰਾਬਰ ਕੁਰਸੀਆਂ ਤੇ ਸੰਗਤ ਦਾ ਵੀ, ਗੁਰੂ ਦਾ ਅਪਮਾਨ ਕਰ ਰਹੇ ਹੋ, ਉਹਦਾ ਤੁਹਾਨੂੰ ਰੰਚਕ ਵੀ ਅਫਸੋਸ ਨਹੀਂ, ਤਕਲੀਫ ਨਹੀਂ, ਦੁੱਖ ਨਹੀਂ। ਜਿਸ ਗੁਰੂ ਦੀ ਹਜ਼ੂਰੀ ਵਿੱਚ ਅਕਬਰ ਬਾਦਸ਼ਾਹ ਆ ਕੇ ਡੰਡੌਤ ਬੰਦਨਾ ਕਰਦਾ, ਉਸ ਗੁਰੂ ਦੀ ਹਜ਼ੂਰੀ 'ਚ ਸਿੱਖ ਵੀ ਕੁਰਸੀ ਤੇ ਬੈਠੇ, ਤਾਂ ਇਸ ਤੋਂ ਵੱਡਾ ਪਾਪ ਕੀ ਹੋ ਸਕਦਾ? ਨਵੀਂ ਬੰਬਈ ਔਰ ਪੁਰਾਣੀ ਬੰਬਈ ਗੁਰਦੁਆਰਿਆਂ 'ਚੋਂ ਕਿਰਪਾ ਕਰਕੇ ਕੁਰਸੀਆਂ ਚੱਕ ਦਿਓ। ਇਹ ਗਲਤ ਆਦਤਾਂ ਨਾ ਪਾਓ। ਇਹਨਾਂ ਆਦਤਾਂ ਨੇ ਤੁਹਾਡਾ ਬੇੜਾ ਗਰਕ ਕਰਨਾ, ਜਿਹੜਾ ਤੁਸੀਂ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਗੁਰੂ ਦਾ ਅਪਮਾਨ ਕਰਦੇ ਹੋ। ਇੱਕ ਵੀ ਕੁਰਸੀ ਸਾਨੂੰ ਗੁਰੂ ਦਰਬਾਰ 'ਚ ਨਹੀਂ ਕਦੇ ਵੀ ਰੱਖਣੀ ਚਾਹੀਦੀ ਹੈ, ਸਭ ਤੋਂ ਵੱਡਾ ਪਾਪ ਹੈ। ਰੱਖਣੀਆਂ ਤਾਂ ਬਾਹਰਲੇ ਪਾਸੇ ਰੱਖ ਲਓ। ਉਹ ਵੀ ਅਕਾਲ ਤਖਤ ਸਾਹਿਬ ਨੇ ਆਗਿਆ ਦੇਤੀ ਵੀ ਅੰਦਰ ਨਹੀਂ ਕੋਈ ਵੀ ਰੱਖਣੀ, ਨਾ ਸੋਫਾ, ਨਾ ਕੁਰਸੀ, ਨਾ ਟੇਬਲ। ਜੇ ਕੋਈ ਨਹੀਂ ਬਹਿ ਸਕਦਾ, ਉਹਦੇ ਲਈ ਬਾਹਰ ਇੰਤਜ਼ਾਮ ਕਰਿਆ ਕਰੋ। ਇਹ ਘੋਰ ਮਨਮਤ ਤੋਂ ਬਚੋ, ਇਹ ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ। ਇਹ ਭੈੜੀ ਬਾਦੀ ਨਾ ਆਉਣ ਦਿਓ। ਇਹ ਪਿਛਲੇ ਕੁਝ ਸਾਲਾਂ ਤੋਂ ਹੀ ਸਾਡੇ ਵਿੱਚ ਇਹ ਭੈੜਾ ਰੁਝਾਨ ਚੱਲ ਪਿਆ। ਧੰਨ ਉਹ ਗੁਰਸਿੱਖ ਜਿਹੜੇ ਸਨ, ਉਹਨਾਂ ਕੋਲੇ ਕੋਈ ਕਮੀ ਸੀ? ਮਹਾਰਾਜਾ ਰਣਜੀਤ ਸਿੰਘ ਚਾਹੁੰਦਾ ਨਾ, ਹਰਮੰਦਰ ਸਾਹਿਬ ਲੰਗਰ ਵਿੱਚ ਵੀ, ਪਰਕਰਮਾ ਵਿੱਚ ਵੀ ਸੋਨੇ ਦੀਆਂ ਕੁਰਸੀਆਂ ਡਾਹ ਸਕਦਾ ਸੀ। ਐਡਾ ਵੱਡਾ ਮਹਾਰਾਜਾ ਸੀ ਉਹ। ਪਰ ਸਾਰੇ ਪੰਗਤ ਵਿੱਚ ਬੈਠਦੇ ਰਹੇ, ਸੰਗਤ ਵਿੱਚ ਚੌਂਕੜਾ ਲਾ ਕੇ ਬੈਠਦੇ ਰਹੇ। ਇਹ ਬੇਨਤੀ ਸਾਰੇ ਪ੍ਰਵਾਨ ਕਰੋ, ਸਾਰੇ ਬੰਬੇ ਵਿੱਚੋਂ ਭਾਈ ਇਹ ਕੁਰਸੀਆਂ ਦੀ ਗਲਤ ਜਿਹੜੀ ਆਦਤ ਪਈ ਹੈ, ਇਸ ਨੂੰ ਬੰਦ ਕਰਾਓ। ਇਹ ਮੇਰੀ ਬੇਨਤੀ ਤੁਸੀਂ ਸਾਰੇ ਜ਼ਰੂਰ ਪ੍ਰਵਾਨ ਕਰੋ। ਆਪਾਂ ਪਾਪਾਂ ਦੇ ਭਾਗੀ ਨਹੀਂ ਬਣਨਾ, ਗੁਰੂ ਦੀ ਖੁਸ਼ੀ ਲੈਣੀ ਹੈ। ਬਲਕਿ ਸਾਰੀ ਦੁਨੀਆ ਵਿੱਚੋਂ, ਸਾਰੇ ਗੁਰਦੁਆਰਿਆਂ ਵਿੱਚੋਂ ਕੁਰਸੀਆਂ ਦਾ ਕੋਹੜ ਕੱਢੋ। ਜਿਨ੍ਹਾਂ ਨੂੰ ਨਹੀਂ ਨਾ ਇਹ ਗੱਲ ਚੰਗੀ ਲੱਗਦੀ, ਉਹ ਗੁਰਦੁਆਰੇ ਨਾ ਆਇਆ ਕਰੋ, ਆਪਣੇ ਘਰੇ ਬਹਿ ਲਓ, ਸੋਫਿਆਂ ਤੇ ਤੋੜੀ ਜਾਓ ਸੋਫੇ, ਤੁਹਾਨੂੰ ਕੋਈ ਨਹੀਂ ਕਹਿੰਦਾ। ਪਰ ਗੁਰੂ ਦੇ ਦਰਬਾਰ ਵਿੱਚ ਕੋਈ ਨਿਯਮ ਹੈ, ਕੋਈ ਅਸੂਲ ਹੈ, ਕੋਈ ਮਰਜ਼ਾਦਾ ਹੈ। ਕੱਲ੍ਹ ਨੂੰ ਕੋਈ ਕਹੇ ਮੈਂ ਮੱਥਾ ਹੀ ਨਹੀਂ ਟੇਕਣਾ, ਆਪਾਂ ਬਰਦਾਸ਼ਤ ਕਰਾਂਗੇ? ਕੋਈ ਨਿਯਮ ਹੁੰਦੇ ਆ, ਹਰ ਧਰਮ ਦੇ ਅਸੂਲ ਹੁੰਦੇ ਆ, ਕਾਇਦੇ ਕਾਨੂੰਨ ਹੁੰਦੇ ਆ, ਮਰਜ਼ਾਦਾ ਹੁੰਦੀ ਹੈ। ਸਾਡੀ ਮਰਜ਼ਾਦਾ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਾਡੀ ਮਰਜ਼ਾਦਾ ਇਹ ਹੈ।
ਅਸੀਂ ਸੰਗਤ ਪੰਗਤ ਵਿੱਚ ਭੁੰਜੇ ਬੈਠਣਾ, ਕੁਰਸੀਆਂ ਤਖਤਾਂ ਤੇ ਨਹੀਂ ਅਸੀਂ ਬੈਠਣਾ। ਇਹ ਬੇਨਤੀ ਸਾਰੇ ਪ੍ਰਵਾਨ ਕਰੋ ਭਾਈ, ਮੇਰੀ ਹੱਥ ਜੋੜ ਕੇ ਬੇਨਤੀ ਹੈ। ਭੁੱਲਾਂ ਚੁੱਕਾਂ ਖਿਮਾ ਕਰਨੀਆਂ, ਇਤਨੀ ਹਾਜ਼ਰੀ ਪ੍ਰਵਾਨ ਕਰਨੀ।
ਭਇਓ ਅਨੁਗ੍ਰਹੁ ਪ੍ਰਸਾਦ
ਸਾਧ ਸੰਤਨ ਕੈ, ਹਰ ਨਾਮਾ ਹੈ ਮੀਠਾ। ਜਨ ਨਾਨਕ ਕਉ ਗੁਰ
ਕਿਰਪਾ ਧਾਰੀ,
ਸਭ ਅਕੁਲ ਨਿਰੰਜਨ ਡੀਠਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਦੇਖੋ, ਬਾਬਾ ਜੀ ਦਾ ਤੇਜ ਪ੍ਰਤਾਪ, ਚਕਾ ਦੀਆਂ ਕੁਰਸੀਆਂ ਸਾਰੀਆਂ ਹੀ।